ਇੱਕ ਮਿੰਟ, ਪਹਿਲੇ ਹਾਲ ਤਾਂ ਦਿਖਾਵਾਂ।
ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਅਕਾਲੀ ਦਲ ਵੱਲੋਂ ਜਿੱਥੇ ਇਹ ਐਮਰਜੈਂਸੀ ਫਿਲਮ ਦਾ ਜਿਹੜਾ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਪੰਜਾਬ ਦੀ ਏਕਤਾ ਤੇ ਅਖੰਡਤਾ ਦੇ ਲਈ ਖਤਰਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖੀ ਹੈ, ਹਿੰਦੂ ਸਿੱਖ ਏਕਤਾ ਨੂੰ ਆਪਸ ਵਿੱਚ ਜੋੜ ਕੇ ਰੱਖਿਆ, ਭਾਈਚਾਰਕ ਸਾਂਝ ਬਣਾ ਕੇ ਰੱਖੀ। ਸਾਨੂੰ ਇਹ ਪੂਰਾ ਡਰ ਹੈ ਕਿ ਇਹ ਫਿਲਮ ਚੱਲਣ ਦੇ ਨਾਲ ਜਿੱਥੇ ਆਪਸੀ ਭਾਈਚਾਰਕ ਸਾਂਝ ਸਾਡੀ ਖਤਮ ਹੋਏਗੀ, ਉੱਥੇ ਵਿਸ਼ਵ ਪੱਧਰ ਦੇ ਉੱਤੇ ਸਿੱਖ ਜਿਹੜੇ ਨੇ ਉਹਨਾਂ ਨੂੰ, ਉਹਨਾਂ ਦੇ ਅਕਸ ਨੂੰ ਖਰਾਬ ਕਰਕੇ ਵਿਖਾਇਆ ਜਾਏਗਾ। ਇਸ ਗੱਲ ਦੇ ਨਾਲ ਜਿੱਥੇ ਸਿੱਖ ਜਿਹੜੇ ਸੇਵਾ ਦੇ ਵਿੱਚ ਮੰਨੇ ਜਾਂਦੇ ਨੇ ਮੋਹਰੀ, ਉਹਨਾਂ ਦਾ ਜਿਹੜਾ ਅਕਸ ਇਸ ਤਰੀਕੇ ਦੇ ਨਾਲ ਦਿਖਾਉਣਾ, ਉਹਨਾਂ ਨੂੰ ਖਾੜਕੂ ਦਿਖਾਉਣਾ, ਉਹਨਾਂ ਨੂੰ ਅੱਤਵਾਦੀ ਦਿਖਾਉਣਾ, ਮੈਂ ਸਮਝਦਾ ਹਾਂ ਕਿ ਇਹ ਬਹੁਤ ਜ਼ਿਆਦਾ ਗਲਤ ਗੱਲ ਹੈ। ਬਹੁਤਾਤ ਜਿਹੜੀ ਸਿੱਖ ਨੇ ਕਮਿਊਨਿਟੀ ਹੈ, ਉਹ ਗੁਰੂ ਨਾਨਕ ਦੀ ਸਿੱਖਿਆ ਤੇ ਚੱਲਣ ਵਾਲੀ ਕਮਿਊਨਿਟੀ ਹੈ ਔਰ ਅਸੀਂ ਸੇਵਾ ਦੇ ਵਿੱਚ ਯਕੀਨ ਰੱਖਦੇ ਹਾਂ। ਇਹ ਫਿਲਮ ਦੀ ਅਸੀਂ ਹਰ ਤਰੀਕੇ ਦੇ ਨਾਲ ਵਿਰੋਧਤਾ ਕਰਦੇ ਹਾਂ ਔਰ ਸੈਂਸਰ ਬੋਰਡ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਹ ਫਿਲਮ ਨਾ ਚੱਲੇ।
सुरेंद्र भाटिया सर।
सुरेंद्र जी, आज फिल्म रिलीज हो रही थी इमरजेंसी,
आप हाँ जी, इमरजेंसी सर काफ़ी विवादों में मूवीज़ जो है, काफ़ी ऑडियंस के कॉल्स आ रहे हैं, क्योंकि हमने तो ऑडियंस के बिहाफ लगानी होती है मूवी, तो ऑडियंस के फ़ोन आ रहे हैं। Then कुछ लोग मॉर्निंग में भी आए थे यहाँ पे, आपकी भैया लगी है, तो हमने तो अपडेट जो किया हमारे पास लगी नहीं है सर मूवीज़ जो है, ड्यू टू कि हमारी ऑडियंस नहीं देखना चाहती है यहाँ पंजाब की जनता, जो कुछ विवादित मामला उसमें ते तब हमने रिलीज़ नहीं किया, यहाँ लगाई नहीं है सर वो मूवीज़ जो। ठीक है।
तो अभी कोई आया था आपके यहाँ थिएटर में, कोई लीडर वगैरह कोई?
हाँ जी, मॉर्निंग में आए थे कुछ लोग कि मूवी कौन सी लगी है, इमरजेंसी लगी है, तो हमने लगाई नहीं है, हमने बता दी कि नहीं लगी है सर यहाँ।
क्या नाम है आपका?
सर मेरा नाम ध्यान सिंह है।
ध्यान सिंह, तो कैसे आए थे थिएटर में?
सर मैं फिल्म देखने ही आया था, बट यहाँ पे फिल्म लगी नहीं है।
हाँ, तो क्या कारण बोल रहे नहीं लगी है?
कारण यही सुनने में आ रहा है कि इसका विरोध हो रहा है बहुत ज़्यादा और पता नहीं क्यों हो रहा है। मैं तो देखता फिर मैं विरोध करता, अभी तो मैं विरोध भी नहीं कर रहा हूँ, ना ही मैं समर्थन कर रहा हूँ इसका। लेकिन इसके पहले अगर देखा जाए, इसके पीछे कई बार कंगना कंगना रनौत जो है, उन्होंने कई बार ऊटपटांग बयान दिए हैं। इस वजह से पीछे भी कंगना रनौत का बहुत ज़्यादा विरोध हुआ है और शायद इसमें भी कुछ हो सकता है गलत दिखाया गया हो, इसलिए सिख लोग विरोध कर रहे हैं।
ਸਾਹਿਲ ਹੈ ਜੀ।
साहिल, क्या काम करते हो थिएटर ਤੇ?
ਮੈਂ ਜੀ ਇੱਥੇ ਟਿਕਟ ਕਾਊਂਟਰ 'ਤੇ ਹੁੰਦਾ ਜੀ।
ਤੇ ਕਿੱਦਾਂ ਅੱਜ ਰਿਸਪੌਂਸ ਮਿਲਿਆ, ਫਿਲਮ ਰਿਲੀਜ਼ ਹੋਣੀ ਸੀਗੀ?
ਰਿਸਪੋਂਸ ਇਹ ਹੈ ਕਿ ਸਾਨੂੰ ਆਡੀਅੰਸ ਦੇ ਕਾਫੀ ਕਾਲ ਆ ਰਹੇ ਨੇ, ਕਿ ਕਹਿੰਦੇ ਕਿ ਕਾਫੀ ਕਹਿ ਰਹੇ ਨੇ ਕਿ ਮੂਵੀ ਨਹੀਂ ਇਹ ਮੂਵੀ, ਮਤਲਬ ਇਹ ਹੈ ਕਿ ਕਹਿੰਦੇ ਮੂਵੀ ਜੇ ਲਾਈ ਤਾਂ ਤੁਸੀਂ ਕਾਫੀ ਤੋੜ ਭੰਨ ਦੇ ਚਾਂਸ ਨੇ, ਇਸ ਲਈ ਅਸੀਂ ਮੂਵੀ ਨਹੀਂ ਲਗਾ ਰਹੇ ਹਾਂ ਜੀ ਇੱਥੇ।
ਤੇ ਕੋਈ ਆਇਆ ਟਿਕਟ ਲੈਣ ਵਾਸਤੇ?
ਟਿਕਟ ਲੈਣ ਲਈ ਵੈਸੇ ਆ ਤਾਂ।
ਯਾਰ ਇੱਕ ਵਾਰ ਦੁਬਾਰਾ।